ਲਓ ਜੀ, 10 ਵੱਜ ਚੱਲੇ ਨੇ ਤੇ ਆਪਾਂ ਕਰਦੇ ਆਂ ਬਲੌਗ ਸ਼ੁਰੂ। ਹਾਂਜੀ ਮਾਤਾ ਜੀ, ਕਿੱਦਾਂ? ਬਣਾ ਲਈ ਰੋਟੀ ਰਾਟੀ? ਹਾਂਜੀ, ਕਰੋ ਜੀ ਸ਼ੁਰੂ। ਕਰੋ ਮੂੰਹ ਐ ਨੂੰ, ਕਰੋ ਸ਼ੁਰੂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ HP Nandra vlogs.
ਚਲੋ ਕਰਦੇ ਆਂ ਬਲੌਗ ਸ਼ੁਰੂ। ਤੇ ਚਾਹ, ਰੋਟੀਆਂ ਬਣ ਗਈਆਂ ਆ।
ਸਾਡਾ ਗੈਸ ਨਾ ਕਹੋ, ਤਾਂ ਰੋਟੀ ਬਣਾ ਕੇ ਹਟਿਆ ਤਾਂ ਸਾਰਾ ਵਿਚਾਰਾ ਗੰਦਾ ਪਿਆ।
ਬੰਦਾ ਚਲੋ ਕਰੋ ਸਾਫ਼ ਕਰਕੇ ਤੇ ਆ ਜਾਓ ਅੰਦਰ ਫਿਰ। ਇੱਧਰ ਦੇਖਦੇ ਆ ਨਿਆਣੇ ਕੀ ਕਰਦੇ ਆ। ਨਿਆਣੇ ਕਿੱਧਰ ਗਏ ਵੀ?
ਉਹ ਉੱਠੀ ਆ।
ਅੱਛਾ ਅੱਛਾ, ਉਹ ਸਾਰੇ ਉਹ ਠੀਕ ਠੀਕ ਠੀਕ। ਪਲਕ ਚਲ ਗਈ ਆ ਸਕੂਲ, ਆ ਲੈ ਆ ਇੱਧਰ ਫਿਰਦੀ ਆ। ਪਲਕ ਸਕੂਲ ਚਲ ਗਈ ਆ ਤੇ ਹਰਮਨ ਕੋਠੇ ਤੇ। ਚਲ ਦਿੰਨਾ ਆਵਾਜ਼ ਉਹਨੂੰ ਮੈਂ। ਓਏ, ਰੋਟੀ ਖਾ ਲਾ, ਆ ਗਏ। ਲਓ ਜੀ, ਉੱਤੋਂ ਹੀ ਆਵਾਜ਼ ਆ ਗਈ, ਆ ਗਿਓ ਹੈ। ਉੱਤੋਂ ਹੀ ਆਵਾਜ਼ ਆ ਗਈ, ਆ ਗਿਓ। ਚਲੋ ਲੈ ਆਓ ਅੰਦਰ ਸਭ ਕੁਝ, ਫਿਰ ਖਾਣੇ ਆ। ਲਓ ਜੀ, ਆਪਾਂ ਤਾਂ ਕਰਤੀ ਰੋਟੀ ਸ਼ੁਰੂ, ਪਰੌਂਠੀਆਂ।
ਤੁਸੀਂ ਥੇਪਲੇ ਕਹਿੰਦੇ ਖਾਣੇ ਆ।
ਮੈਂ ਥੇਪਲੇ ਖਾਣੇ ਆਪਣੇ ਜਿਹੜੇ ਕੱਲ ਵਾਲੇ ਪਏ ਸੀਗੇ, ਤੇ ਤੁਸੀਂ ਖਾਣੀ ਰੋਟੀ ਤੇ ਮੈਨੂੰ ਚਾਹ ਪਾ ਦਿਓ, ਚਾਹ ਨਾਲ ਖਾਣੀ ਆ। ਨਿਆਣੇ ਹਜੇ ਆਏ ਨਹੀਂਗੇ, ਉਹਨਾਂ ਦਾ ਕੋਈ ਪਤਾ ਨਹੀਂ ਕਦੋਂ ਆ ਕੇ ਖਾਣੇ ਆ। ਆਪਾਂ ਜਾਣਾ, ਹਾਂ।
ਲੇਟ ਹੋ ਜਾਣਾ।
ਬਿਲਕੁਲ ਬਿਲਕੁਲ ਬਿਲਕੁਲ। ਹਾਂ, ਇਹਨਾਂ ਦਾ ਪਤਾ ਨਹੀਂ ਕਦੋਂ ਥੱਲੇ ਉਤਰਨਾ, ਕਦੋਂ।
ਹੋਏ ਆ। ਆਪਾਂ 10:30 ਚੱਲੀਏ, ਟਾਈਮ ਨਾਲ ਕੁੜੀ
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਠੀਕ ਹੈ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਹੁਣ। ਹੈਂ? ਚਲੋ ਵਧੀਆ, ਲੈਪਟਾਪ 'ਚ ਐਡ ਕੀਤੀ ਆ ਤੇ ਰੋਟੀ ਰਾਟੀ ਖਾਓ ਹੁਣ। ਤੂੰ ਤਾਂ ਲਾਪੇ, ਤੂੰ ਵੀ ਖਾ ਲਾ ਰੋਟੀ ਕੁੜੀਏ।
ਬਸ ਮੈਂ ਨਹਾ ਕੇ ਖਾਣੀ ਹੁਣ।
ਅੱਛਾ, ਇਹ ਨਹਾਉਣਾ ਅਜੇ। ਚਲੋ ਠੀਕ ਆ ਜੀ, ਖਾਓ ਫਿਰ ਰੋਟੀਆਂ ਤੇ ਮੈਂ ਚੱਲਾਂ ਟੋਕਰੀ ਰੱਖਣ। ਤੇ ਅੱਜ ਅਸੀਂ ਜਾਣਾ ਆ, 10, 10:30 ਜਾਣਾ ਆ। ਉਹ ਤਾਂ ਦੇਖਣੀ ਦੇਖਣੀ, ਫਿਰ ਕੀ ਹੋ ਗਿਆ, ਦੇਖ ਲੈਂਦੇ। ਚਲੋ ਪਹਿਲਾਂ ਟੋਕਰੀ ਰੱਖ ਕੇ ਆਈਏ, ਬਾਕੀ ਕੰਮ ਫਿਰ ਕਰਦੇ ਆ। ਹਾਂਜੀ, ਲਓ ਜੀ, 10:30 ਹੋ ਗਏ ਆ ਤੇ ਮਹਾਰਾਜ ਤੁਸੀਂ ਅਜੇ ਤੱਕ ਹੋਏ ਨਹੀਂ ਤਿਆਰ।
ਮੈਂ ਬਸ ਇਦਾਂ, ਮੈਂ ਤੁਹਾਨੂੰ ਪਤਾ ਮੈਂ ਬਾਕੀ ਜਨਾਨੀਆਂ ਵਾਂਗੂ ਤਿਆਰ ਹੋਣ ਨੂੰ ਟਾਈਮ ਨਹੀਂ ਲਾਉਂਦੀ ਹੈਗੀ। ਮੈਂ 1 ਮਿੰਟ 'ਚ ਤਿਆਰ।
ਚਲੋ। ਦੁੱਧ ਲਿਆਤਾ ਤੁਹਾਨੂੰ, ਠੀਕ ਆ?
ਮੈਂ ਕੀ ਕਰਨਾ, ਸੂਟ ਪਾਣਾ, ਨਹਾਤੇ ਹੈਗੇ, ਸੂਟ ਪਾਣਾ, ਸਿਰ ਵਾਹਣਾ, ਮਾੜੀ ਜਿਹੀ ਲਾਣੀ ਲਿਪਸਟਿਕ।
ਚਲੋ ਤੁਸੀਂ ਤਿਆਰ ਹੋਵੋ ਫਿਰ, ਮੈਂ ਮਾੜਾ ਦੁਕਾਨੋਂ ਹੋ ਕੇ ਆਨਾ।
ਧੋ ਲਿਆ ਮੂੰਹ ਸਵੇਰੇ।
ਹੈਂ? ਦੁਕਾਨੋਂ ਹੋ ਕੇ ਆਨਾ।
ਆਪਾਂ ਕਿਹੜਾ ਸੁਰਮਾ ਪਾਉਣਾ, ਕੱਜਲ ਪਾਉਣਾ।
ਇਹ ਵੀ ਗੱਲ ਸਹੀ ਆ। ਚਲੋ ਫਿਰ ਹੋਵੋ ਤਿਆਰ ਹੈ। ਫੋਨ ਆ ਗਿਆ, ਦੇਖੋ ਕਿਹਦਾ ਆਇਆ ਜੀ। ਤੇ ਮੈਂ ਆਨਾ ਦੁਕਾਨੋਂ ਹੋ ਕੇ ਫਿਰ, ਹੈਂ। ਹਾਂਜੀ, ਲਓ ਜੀ, ਦੁਕਾਨੋਂ ਹੋ ਕੇ ਆ ਗਏ ਆ, ਹੋ ਗਏ ਰੈਡੀ, ਚੱਲੀਏ ਆਪਾਂ ਹੁਣ।
ਸਾਡੇ ਕਿ ਆਪਾਂ ਰੈਡੀ, ਕੱਲ ਵਾਲਾ ਸੂਟ ਟੰਗਿਆ ਸੀਗਾ।
ਠੀਕ ਆ ਜੀ, ਚਲੋ ਜੀ, ਆਪਾਂ ਵੀ ਹੋ ਗਏ ਆ ਰੈਡੀ। ਤੇ ਹਾਂਜੀ ਮਾਤਾ ਜੀ, ਆਏ ਮੁੜ ਕੇ, ਹੈਂ। ਚਲੋ ਧਿਆਨ ਰੱਖਿਓ, ਬੂਹਾ ਬਾਹਾ ਲਾ ਲਿਓ, ਹੈਂ। ਓਕੇ ਜੀ। ਉਹ ਬੋਤਲ, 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 ਬੋਤਲ। ਆ ਜਾ ਬਈ।
ਫੋਨ 77 ਲਾਉਣਾ ਚੱਲ।
ਚਾ ਰਹਿਣ ਦੇ, ਚਾਰਜ ਕੀ ਕਰਨ ਲੱਗੇ, ਚਲਾ। ਇਹ ਆਪਾਂ ਆ ਗਏ ਜਲੰਧਰੋਂ।
ਉਦਾਂ ਹੀ ਆ।
ਅਜੇ ਸਫਾਈਆਂ ਹੁਣ ਕਰਦੇ ਪਏ ਆਂਟੀ? ਠਹਿਰ ਜਾ। ਤੇ ਆ ਲੋ ਭਟੂਰੇ, ਭਟੂਰੇ ਲਿਆਂਦੇ ਆ ਜੀ ਤੇ ਸੇਬ ਲਿਆਂਦੇ ਆ। ਤੇ ਮੇਰੀ ਗੱਲ ਸੁਣ, ਮੈਂ ਫੇਰ ਚੱਲਾਂ ਜਲੰਧਰ ਹੈ। ਮੁੰਡੇ ਦਾ ਫੋਨ ਆ ਗਿਆ, ਉਹ ਕਹਿੰਦਾ ਜਾਣਾ ਆਪਾਂ ਵੀ ਜਲੰਧਰ ਕੰਮ ਆ, ਤੇ ਮੈਨੂੰ ਫੇਰ ਜਾਣਾ ਪੈਣਾ। 12:15 ਹੋਏ ਆ, ਫੇਰ ਮੈਂ ਦੇਖਦਾ ਜਿੱਦਾਂ ਹੋਇਆ ਨਾ ਮੈਂ, ਹੈਂ? ਮੈਂ ਕਹਿੰਦਾ ਫੋਨ ਕਰੂੰਗਾ ਮੈਂ ਵੀ ਕੁੜੀ ਨੂੰ ਕੀ ਕਰਨਾ ਵੀ ਜਾਂ ਹਰਮਨ ਲੈ ਆਊਗਾ ਜਾ ਕੇ, ਜਿੱਦਾਂ ਵੀ ਹੋਇਆ ਮੈਂ ਦੱਸੂੰਗਾ ਫਿਰ। ਤੁਸੀਂ ਕਿੱਧਰੋਂ ਆਏ ਆ? ਅੱਜ ਆਂਟੀ ਵੀ ਲੇਟ ਆਏ ਆ ਸਫਾਈਆਂ ਕਰਕੇ। ਅੱਛਾ ਅੱਛਾ, ਮੇਰੀ ਗੱਲ ਸੁਣ, ਪਲਕ ਨੂੰ ਲੈ ਕੇ ਆਉਣਾ ਸਕੂਲੋਂ। ਹਾਂ, ਤੈਨੂੰ ਦੱਸਦਾ ਮੈਂ। ਹਾਂ, ਚਲੋ ਠੀਕ ਆ, ਮੈਂ ਚੱਲਾਂ ਹੈ।
ਲਓ ਜੀ, 12:30, 12:45 ਹੋ ਗਏ ਆ ਤੇ ਮੈਂ ਸੋ ਗਈ ਸੀ, ਹੁਣ ਉੱਠੀ ਆ। ਤੇ ਇੱਧਰ ਮਾਸੀ ਹੋਣੀ ਜਲੰਧਰ ਗਏ ਸੀਗੇ, ਹੁਣ ਆਏ ਆ। ਕਿੱਦਾਂ ਮਾਸੀ ਜੀ, ਕੀ ਲੈ ਕੇ ਆਏ ਫੇਰ ਅੱਜ?
ਅਸੀਂ ਉੱਥੇ ਲੈ ਕੇ ਛੋਲੇ ਭਟੂਰੇ, ਲੰਮਾ ਪਿੰਡ ਚੌਂਕ ਦੇ ਵਿੱਚ, ਉਹਨਾਂ ਦੇ ਬਹੁਤ ਸਵਾਦ ਹੁੰਦੇ ਆ। ਮੈਂ ਕਿਹਾ ਆਏ ਤਾਂ ਹੈਗੇ ਆ, ਹੁਣ ਲੈ ਚੱਲਦੇ ਆ।
ਵਾਓ।
ਬਹੁਤ ਚਿਰ ਹੋ ਗਿਆ ਹੈ, ਕਦੀ ਖਾਦੇ ਨਹੀਂ ਸੀਗੇ। ਮੈਂ ਕਿਹਾ ਚਲੋ ਛੋਲੇ ਭਟੂਰੇ।
ਵਾਹ।
ਤੇ ਇਹ ਦਿੰਦੇ ਆ ਜੀ ਨਾਲ ਆ ਛੋਲੇ ਭਟੂਰੇ ਤੇ ਆ ਹੈਗਾ ਗਾਜਰਾਂ ਦਾ ਅਚਾਰ, ਆ ਚਟਣੀ ਹਰੀ ਤੇ ਨਾਲ ਪਿਆਜ਼।
ਨਾਲ ਪਿਆਜ਼।
ਚਲੋ ਜੀ।
ਠੀਕ ਹੈ। ਗਏ ਸੀ ਹੋਰ ਕੰਮ।
ਜਿਹੜੇ ਕੰਮ ਗਏ ਸੀਗੇ ਉਹ ਸਾਡਾ ਬਣਿਆ ਨਹੀਂ ਹੈਗਾ।
ਉਹ ਬਣਿਆ ਨਹੀਂ।
ਤੇ ਅਸੀਂ ਫਿਰ ਚਲੋ ਕੋਈ ਨਹੀਂ।
ਹਾਂ। ਚਲੋ ਠੀਕ ਹੈ, ਚਲੋ ਕੋਈ ਨਾ।
ਘੁੰਮ ਫਿਰ ਆ ਸਹੀ, ਸੈਰ ਸਪਾਟਾ।
ਹੋਰ ਕੀ। ਤੁਸੀਂ ਠੀਕ ਆ ਹੁਣ ਸਿਰ?
ਉਹ ਠੀਕ ਆ।
ਠੀਕ ਹੈ। ਚਲੋ ਠੀਕ ਆ, ਫਿਰ ਮਿਲਦੇ ਆ। Okay okay.
ਆ ਗਏ ਨਿਆਣੇ ਵੀ।
ਹੋਰ ਆ ਜਾਵੇ ਹਰਮਨ, ਪੱਲੂ।
ਖਾਵਾਂਗੇ ਫਿਰ ਸਾਰੇ ਜਣੇ।
ਠੀਕ।
ਆ ਸਿੱਟਣਾ ਹੈ ਮੰਮੀ?
ਚਲੋ ਠੀਕ ਹੈ ਫਿਰ।
ਆ ਤਵਾ ਧੋਣ ਵਾਲਾ ਆ।
ਲਓ ਜੀ, 2 ਵੱਜਣ 'ਚ 15 ਮਿੰਟ ਰਹਿ ਗਏ ਤੇ ਆਪਾਂ ਆ ਗਏ ਘਰ। ਜਲੰਧਰ ਦਾ ਹੋ ਗਿਆ ਪ੍ਰੋਗਰਾਮ ਮੇਰਾ ਕੈਂਸਲ। ਮੁੰਡੇ ਨਾਲ ਜਾਣਾ ਸੀਗਾ ਤੇ ਉਹ ਫਿਰ ਟੱਕਰਿਆ ਨਹੀਂ ਮੈਨੂੰ। ਤੇ ਹੋਰ ਸੁਣਾਓ ਕਿੱਦਾਂ, ਰੋਟੀ ਪਾਣੀ ਕਿੱਦਾਂ ਖਾਣੀ ਆ ਕਿ?
ਤੁਸੀਂ ਦੱਸੋ ਜਿੱਦਾਂ ਕਰਨੀ।
ਜਿੱਦਾਂ ਵੀ ਚੰਗਾ ਲੱਗਦਾ, ਜੇ ਭੁੱਖ ਲੱਗੀ ਆ ਤਾਂ ਖਾ ਲਓ, ਮੈਂ ਵੀ ਖਾ ਲੈਣਾ ਆ, ਖਾ ਲੈਂਦੇ ਫਿਰ ਆਪਾਂ।
ਪੱਲੂ ਤੇ ਉਹ ਹਰਮਨ ਦੋਨੋਂ।
ਹੋਰ, ਹੋਰ, ਹੋਰ।
ਹਰਮਨ ਕਹਿੰਦਾ ਮੈਂ ਕੰਮ ਕਰਾਉਂਦਾ ਪਿਆ।
ਕਿੱਥੇ?
ਉਹ ਜਤਨ ਤੇ ਗਿਆ ਆ।
ਓਕੇ ਓਕੇ ਓਕੇ, ਚਲੋ ਫਿਰ ਆਪਾਂ ਪਾ ਲਓ, ਆਪਾਂ ਖਾ ਲੈਂਦੇ ਆ। ਓਕੇ ਓਕੇ, ਹਾਂਜੀ। ਚਲੋ ਜੀ, ਲੈ ਗਏ ਅੰਦਰ। ਤੇ ਲਓ ਜੀ, ਆਹ ਥਾਲੀਆਂ ਦੇ ਵਿੱਚ ਪਾ ਕੇ ਛੋਲੇ ਗਰਮ ਕਰ ਲੈਣੇ ਆ ਤੇ ਤਵੇ ਤੇ ਕਰ ਲਓ ਭਟੂਰੇ ਗਰਮ। ਖਾ ਕੇ ਤੇ ਫਿਰ ਚੱਲਦੇ ਆ ਪਲਕ ਨੂੰ ਲੈਣ ਤੇ ਉਹ ਫਿਰ ਖਾ ਲੈਣਗੇ ਆ ਕੇ।
ਚਲੋ ਜੀ, ਮਿਲਦੇ ਆ ਤੁਹਾਨੂੰ ਰੋਟੀ ਪਾਣੀ ਤੇ। ਹੁਣ ਅੱਜ ਭਟੂਰੇ ਦੇਖੀਏ। ਅੱਗੇ ਉੱਥੇ ਬੰਦਾ ਮਾਤਾ ਹੋਰ ਹੁੰਦਾ ਸੀਗਾ, ਅਸੀਂ ਉਹੀ ਬੰਦਾ ਸਮਝ ਕੇ ਗਏ ਉਹਦੇ ਕੋਲ, ਉਹ ਬੰਦਾ ਬਦਲ ਗਿਆ, ਪਰ ਰਸ਼ ਇਹਦੇ ਵੀ ਬਥੇਰਾ ਸੀਗਾ। ਮੈਂ ਕਿਹਾ ਚੱਲ ਇਹਦੇ ਵੀ ਲਿਜਾ ਕੇ ਦੇਖਦੇ ਕਿੱਦਾਂ ਦੇ ਨਿਕਲਦੇ ਆ। ਬਾਕੀ ਖਾ ਕੇ ਪਤਾ ਲੱਗੂ ਟੇਸਟ ਕਿਹੋ ਜਿਹੇ ਆ। ਹਾਂਜੀ, ਲਓ ਜੀ, ਅਸੀਂ ਲੱਗੇ ਆ ਜੀ ਹੁਣ ਛੋਲੇ ਭਟੂਰੇ ਖਾਣ। ਇਹਨਾਂ ਨੇ ਦਹੀਂ ਵੀ ਲੈਣਾ ਨਾਲ, ਅਸੀਂ ਦਹੀਂ ਨਹੀਂ ਖਾਣਾ ਨਾਲ।
ਨਾਲ ਦਹੀਂ ਦਿੱਤਾ।
ਤੇ ਚਲੋ ਟੇਸਟ ਮਾਤਾ ਕਿੱਦਾਂ ਦਾ ਲੱਗਿਆ? ਸਵਾਦ ਆ? ਚਲੋ ਸਵਾਦ ਆ ਜੀ ਕਹਿੰਦੇ ਬਹੁਤ। ਚਲੋ ਮਿਲਦੇ ਆ ਖਾ ਪੀ ਕੇ ਤੁਹਾਨੂੰ, ਤੇ ਪਲਕ ਤੇ ਹਰਮਨ ਫਿਰ ਆਪਣਾ ਆ ਕੇ ਖਾ ਲੈਣਗੇ। ਉੱਦਾਂ ਵੀ 10 ਮਿੰਟ ਰਹਿ ਗਏ ਆ ਜਾਣ ਦਾ ਮੇਰੇ, ਤੇ ਮੈਂ 10 ਮਿੰਟਾਂ ਤੱਕ ਨਿਕਲਣਾ ਵੀ ਆ ਫਿਰ ਪਲਕ ਨੂੰ ਲੈਣ ਲਈ। ਜੀ ਲੋ ਜੀ, ਆਪਾਂ ਖਾ ਲਏ ਆ।
ਬਹੁਤ ਸਵਾਦ ਆ।
ਕਿੱਦਾਂ ਦੇ ਲੱਗੇ?
ਬਹੁਤ ਸਵਾਦ।
ਵਾਕਈ ਬਹੁਤ ਬਹੁਤ ਟੇਸਟੀ ਸੀਗੇ ਜੀ। ਹਾਂਜੀ ਭੈਣ ਜੀ, ਤੁਹਾਨੂੰ ਕਿੱਦਾਂ ਦੇ ਲੱਗੇ?
ਬਹੁਤ ਸਵਾਦ ਆ।
ਸਵਾਦ ਲੱਗੇ? ਦਹੀਂ ਨਹੀਂ ਸਵਾਦ ਲੱਗਾ ਨਾ? ਚਲੋ ਕੋਈ ਗੱਲ ਨਹੀਂ। ਤੇ ਬਾਕੀ 2 ਵੱਜ ਗਏ ਆ ਤੇ ਮੈਂ ਚੱਲਾਂ ਪਲਕ ਨੂੰ ਲੈਣ ਹੈ, ਲੈ ਕੇ ਫਿਰ ਆਉਣਾ ਵਾਪਸ। ਲਓ ਜੀ, ਕਿੰਨਾ ਹੋ ਗਿਆ? 2:45 ਤੇ ਅਸੀਂ ਆ ਗਏ ਆ। ਬੇਟੇ ਕਿੱਦਾਂ ਇੱਧਰ?
ਆ ਬਟਨ ਖੁੱਲਾ ਆ ਤੁਹਾਡੀ ਸ਼ਰਟ ਦਾ।
ਹਾਂਜੀ।
ਸਾਡੇ ਭਟੂਰੇ ਅੱਖਾਂ ਚ ਆ ਗਏ।
ਅੱਖਾਂ ਮੇਰੇ ਵੀ ਆਏ ਆ, ਮੈਨੂੰ ਵੀ ਸੁਸਤੀ ਪੈਣ ਡਈ ਆ।
ਚਲੋ।
ਮੈਨੂੰ ਮੇਰੇ ਵੀ ਆਣੇ ਇਸ ਅੱਗੇ ਮੈਨੂੰ ਲੱਗਦਾ।
ਨਹੀਂ, ਟਿਊਸ਼ਨ ਜਾਣਾ ਆ, ਅੱਜ ਵੀ ਅੱਖਾਂ 'ਚ ਕੋਈ ਨਹੀਂ।
ਤੇਰੀਆਂ ਅੱਖਾਂ 'ਚ ਨਹੀਂ ਆਉਂਦੇ, ਟੈਨਸ਼ਨ ਨਾ ਲੈ।
ਆ ਲੈਣ ਦੋ, ਅੱਖਾਂ 'ਚ ਕੋਈ ਨਹੀਂ।
ਟਿਊਸ਼ਨ ਤੋਂ ਛੁੱਟੀ ਕਰਨ ਦਾ ਬਹਾਨਾ।
ਕਰਨੀ।
ਉਹੀ ਵੀ ਟਿਊਸ਼ਨ ਤੋਂ ਛੁੱਟੀ ਕਰਨ ਦਾ ਬਹਾਨਾ। ਮੇਰੀਆਂ ਅੱਖਾਂ 'ਚ ਆ ਜਾਣੇ, ਮੇਰੀਆਂ ਵੀ ਅੱਖਾਂ 'ਚ ਆ ਜਾਣੇ ਆ। ਮੋਟੀ ਕਿੱਦਾਂ ਫੇ? ਖਾਣੇ ਭਟੂਰੇ? ਚਲੋ ਖਾਓ ਫੇ। ਓਕੇ ਜੀ। ਸਮਝ ਨਹੀਂ ਲੱਗਦਾ ਬੰਦਾ ਕੀ ਲੈ ਕੇ ਜਾਵੇ ਤੇ ਕੀ ਨਾ ਲੈ ਕੇ ਜਾਵੇ।
ਇਹਨੂੰ ਛਿੱਲ ਕੇ, ਧੋ ਕੇ ਨਾ, ਗ੍ਰਾਈਂਡ ਕਰਕੇ ਡੱਬੀ 'ਚ ਪਾ ਕੇ ਰੱਖ। ਮੈਂ ਨਹੀਂ ਆਇਆ ਹੈਗਾ।
ਹਾਂਜੀ। ਲਓ ਜੀ, ਸਬਜ਼ੀ ਆ ਗਈ ਆ ਦੇਖੋ, 260 ਰੁਪਏ ਦੀ ਸਬਜ਼ੀ। ਚੀਜ਼ਾਂ ਹੀ ਬੜੀਆਂ ਮਹਿੰਗੀਆਂ ਹੋਈਆਂ ਆ, ਕੀ ਕਰੀਏ। ਇਹਨਾਂ ਨੇ ਸਵੇਰੇ ਮਾਤਾ ਲੈ ਜਾਣਾ ਪਾਸਤਾ ਕੁੜੀ ਨੇ, ਆਪਾਂ ਲੈਂਦੀਆਂ ਫਲੀਆਂ ਆਪਣੇ ਵਾਸਤੇ। ਮੈਂ ਕਿਹਾ ਫਿਰ ਉਹ ਬਣਾਓ ਚੀਜ਼ ਜਿਹੜੀ ਇਹ ਨਹੀਂ ਖਾਂਦੇ, ਵੀ ਆਪਾਂ ਉੱਦਾਂ ਖਾਣ ਨੂੰ ਤਾਂ ਮਿਲਦੀ ਨਹੀਂ, ਐਦਾਂ ਹੀ ਸਹੀ। ਚਲੋ ਠੀਕ ਹੈ ਜੀ।
ਲਓ ਜੀ, ਅਸੀਂ ਲੱਗੇ ਆ ਚਾਹ ਪੀਣ। ਇੱਧਰ ਮੰਮੀ ਚਾਹ ਪੀਣ ਡਏ ਆ, ਠੀਕ ਆ। ਦੇਖੋ ਜੀ ਮੰਮੀ, ਮੈਂ ਦੱਸਿਆ ਤੁਹਾਨੂੰ ਇਹਨਾਂ ਨੇ ਕੀ ਲੈ ਕੇ ਆਏ ਆ?
ਆਹੋ, ਸਬਜ਼ੀ ਫਲੀਆਂ।
ਮੈਂ ਲੈ ਕੇ ਆਈ ਆ ਕਰੇਲੇ, ਛਿੱਲ ਕੇ ਰੱਖ ਲੈਣੇ, ਕੱਲ ਦੁਪਹਿਰੇ ਬਣਾਵਾਂਗੇ ਕਰੇਲੇ ਤੇ ਨਾਲ ਸ਼ਾਮੀ ਬਣਾਵਾਂਗੇ ਆਲੂ ਫਲੀਆਂ, ਠੀਕ ਆ। ਤੇ ਨਿਆਣਿਆਂ ਨੂੰ ਪਾਸਤਾ ਬਣਾ ਦੇਣਾ, ਪੱਲੂ ਨੇ ਸਵੇਰੇ ਸਕੂਲੇ ਲੈ ਕੇ ਜਾਣਾ ਪਾਸਤਾ। ਸਵੇਰੇ ਸਵੇਰੇ ਮੇਰੇ ਤੋਂ ਬਣਦਾ ਨਹੀਂ ਕਿਉਂਕਿ ਲੂਣ ਮਿਰਚ ਦਾ ਨਹੀਂ ਪਤਾ ਲੱਗਦਾ, ਸ਼ਾਮੀ ਬਣਾ ਕੇ ਰੱਖ ਦੇਣਾ ਹੈ ਸਵੇਰੇ ਸਕੂਲੇ, ਹਨਾ। ਹਾਂਜੀ ਭੈਣ ਜੀ, ਅੱਜ ਚਾਹ ਨਹੀਂ ਪੀਤੀ, ਸੁਸਤੀ ਪਈ ਆ?
ਹੋਰ ਕੀ।
ਚਲੋ ਚਾਹ ਪੀਓ ਤੇ ਫਿਰ ਅੱਖਾਂ ਖੋਲੋ, ਹਨਾ।
ਅੱਜ ਸਾਰਾ ਦਿਨ ਸੁੱਤੀ ਰਹੀ ਆ ਮੈਂ।
ਹਾਏ।
ਪਹਿਲਾਂ 11 ਤੋਂ 1 ਵਜੇ ਤੱਕ, ਫਿਰ ਰੋਟੀ ਖਾ, ਫਿਰ ਜਦੋਂ ਤੁਸੀਂ ਆਏ ਆ 1 ਤੋਂ 2 ਵਜੇ ਤੱਕ, 2 ਵਜੇ ਰੋਟੀ ਖਾ ਕੇ ਫਿਰ ਸੋ ਗਈ।
ਤੈਨੂੰ ਕੰਮ ਨਹੀਂ ਹੋਰ ਕੋਈ। ਲਓ ਜੀ, ਚਾਹ ਦਾ ਕਲਰ ਚੈੱਕ ਕਰ ਸਕਦੇ ਆ। ਲੌਂਗ ਇਲਾਇਚੀਆਂ ਵਾਲੀ ਚਾਹ ਸਾਡੀ ਮਾਤਾ ਨੇ ਹੈ ਬਣਾਈ।
ਪਰ ਇਹਦੀ ਸਮੈਲ ਸਿਰਫ ਅਸੀਂ ਚੈੱਕ ਕਰ ਸਕਦੇ ਇਲਾਇਚੀਆਂ ਵਾਲੀ।
ਹੈ?
ਇਹਦੀ ਸਮੈਲ ਮੈਂ ਕਿਹਾ ਸਿਰਫ ਅਸੀਂ ਚੈੱਕ ਕਰ ਸਕਦੇ ਇਲਾਇਚੀਆਂ ਵਾਲੀ।
ਆਹੋ। ਮੈਂ ਚਲੋ, ਤੋਤਾ ਸਾਡਾ, ਹਰਮਨ ਸਾਡਾ ਆਇਆ ਨਹੀਂ ਹੈਗਾ। ਚਲੋ ਮਿਲਦੇ ਆ ਵੀ ਆਜ ਮੈਨੂੰ ਰੋਟੀ ਰੋਟੀ ਦੇਣੀ।
ਲਓ ਜੀ, 4:45 ਹੋ ਗਏ ਤੇ ਆਪਾਂ ਇਹ ਘਰੇ ਤੇ ਇੰਨੀ ਕੁ ਮਤਲਬ ਸੁਸਤੀ ਪਾਈ ਹੋਈ ਹੈ ਨਾ ਇਹਨਾਂ ਨੇ, ਭਟੂਰਿਆਂ ਨੇ।
ਭਟੂਰਿਆਂ
ਤੇ ਮੈਂ ਹੁਣ ਆਇਆ ਵੀ ਇਸ ਲਈ ਸੀ ਥੋੜਾ ਜਿਹਾ, ਮੈਂ ਕਿਹਾ ਯਾਰ ਆ ਕੇ ਜਾ ਕੇ ਨਾ, ਨਹੀਂ ਚਾਹ ਨਹੀਂ ਪੀਣੀ, ਮੈਂ ਸੋਣਾ ਥੋੜੀ ਦੇਰ।
ਚਾਹ ਦਵਾਂ ਬਣਾ ਕੇ ਵਧੀਆ ਜੀ? ਯਾਰ ਚਾਹ ਪੀ ਲਓ, ਮੈਂ ਤੁਹਾਨੂੰ ਵਧੀਆ ਜੀ।
ਮੇਰਾ ਮੂੰਹ ਬਹੁਤ ਸੁੱਕਾ ਪਿਆ ਆ, ਚਾਹ ਪੀ ਕੇ ਮੇਰਾ ਹੋਰ ਕੰਮ ਖਰਾਬ ਹੋਣਾ। ਨਹੀਂ, ਚਾਹ ਨਹੀਂ ਪੀਣੀ ਮੈਂ।
ਚਾਹ ਪੀ ਕੇ ਨਹੀਂ ਸੁੱਕਦਾ ਮੂੰਹ, ਇਹ ਵੀ ਤੁਹਾਡਾ ਵਹਿਮ ਆ ਇਹ।
ਉਹ ਨਹੀਂ ਨਹੀਂ, ਚਾਹ ਨਹੀਂ ਪੀਣੀ ਮੈਂ, ਚਾਹ ਨਹੀਂ ਪੀਣੀ ਹੈਗੀ।
ਤੇ ਨਾ ਪੀਓ।
ਤੁਸੀਂ ਲਾਓ ਕੱਪੜਿਆਂ ਨੂੰ ਤੈਹਾਂ।
ਆ ਦੇਖ ਲਓ, ਇੱਕ ਘਰ ਵਾਲੀ ਆਪਣੇ ਘਰ ਵਾਲੇ ਨੂੰ ਕਹਿੰਦੀ ਆ ਮੈਂ ਤੁਹਾਨੂੰ ਵਧੀਆ ਜਿਹੀ ਚਾਹ ਬਣਾ ਕੇ ਦਿੰਦੀ, ਤੇ ਘਰ ਵਾਲਾ ਕਹਿੰਦਾ ਪੀਣੀ, ਤੇ ਘਰ ਵਾਲੀਆਂ ਪੁੱਛਦੀਆਂ ਨਹੀਂ ਆਪਣੇ ਘਰ ਵਾਲਿਆਂ ਨੂੰ।
ਉਹ ਨਹੀਂ ਪੁੱਛ, ਜਿਹੜੀਆਂ ਨਹੀਂ ਪੁੱਛਦੀਆਂ ਨਹੀਂ, ਸਾਡੀ ਪੁੱਛਦੀ ਹੈ ਨਾ।
ਹਾਂ,
ਅਸੀਂ ਹੁਣ ਨਹੀਂ ਮੂਡ ਹੈਗਾ ਚਾਹ ਪੀਣ ਦਾ ਜੇ।
ਉਹ ਕਹਿੰਦੇ ਜੇ ਕਹੋਗੇ ਨਾ ਚਾਹ ਬਣਾ ਦੇ, ਉਹ ਪਹਿਲਾਂ ਤਾਂ ਮੂੰਹ ਬਣਾਉਂਦੀਆਂ ਆ, ਫਿਰ ਚਾਹ ਬਣਾਉਂਦੀਆਂ ਆ। ਅਸੀਂ ਪਹਿਲਾਂ ਚਾਹ ਬਣਾਉਣ ਨੂੰ ਕਹਿੰਦੇ ਮੂੰਹ ਤਾਂ ਬਾਅਦ ਚ ਬਣਾਉਂਦੇ ਜਦੋਂ ਤੁਸੀਂ ਨਾ ਕਰਦੇ ਆ।
ਨਹੀਂ, ਨਿੰਬੂ ਹੈਗਾ ਘਰ ਆਪਣੇ? ਨਿੰਬੂ ਹੈਗਾ ਘਰ ਆਪਣੇ?
ਵਾਧੂ ਪਏ ਆ,
ਬਸ ਨਿੰਬੂ ਪਾ ਕੇ ਤੇ ਮੈਨੂੰ ਥੋੜੀ ਜਿਹੀ ਹਲਕੀ ਜਿਹੀ ਖੰਡ ਪਾ ਕੇ ਤੇ ਨਿੰਬੂ ਪਾਣੀ ਬਣਾ ਦੇ, ਬਸ ਗੱਲ ਖਤਮ।
ਮੈਂ ਬਣਾ ਦਿੰਦੀ ਆ। ਦੇਖ ਲਓ ਜੀ ਜ਼ਮਾਨਾ।
ਹੋਰ ਹੋਰ ਹਾਂ, ਤੂੰ ਨਿੰਬੂ ਪਾਣੀ ਦੇ ਬਣਾ ਕੇ ਮੈਨੂੰ।
ਉਹ ਕਹਿੰਦਾ ਹਨਾ, ਉਹ ਕਹਿੰਦਾ ਪਹਿਲਾਂ ਚਾਹ ਬਾਅਦ ਚ ਬਣਾਉਂਦੀਆਂ, ਪਹਿਲਾਂ ਮੂੰਹ ਬਣਾਉਂਦੀਆਂ ਆ। ਇੱਥੇ ਅਸੀਂ ਚਾਹ ਪਹਿਲਾਂ ਬਣਾ ਕੇ ਦਿੰਦੇ ਆ, ਜੇ ਮਨਾ ਕਰਦੇ ਤੇ ਅਸੀਂ ਮੂੰਹ ਬਾਅਦ ਚ ਬਣਾਈਦਾ ਆ।
ਹਾਂ, ਚਲੋ ਕਰੋ ਤੁਸੀਂ ਆਪਣਾ ਕੰਮ ਤੇ ਮੈਂ ਲੱਗਾ ਥੋੜੀ ਦੇਰ ਪੈਣ ਲੰਮਾ, ਤੇ ਮੈਨੂੰ ਨਿੰਬੂ ਪਾਣੀ ਬਣਾ ਕੇ ਪਿਲਾ ਦੇ ਬਸ। ਓਕੇ ਜੀ, ਲਾਓ ਕੱਪੜੇ ਤੈਂ ਤੂੰ। ਆ ਯਾਰ ਬਹੁਤ।
ਬਸ ਹੁਣ ਵਧਾਇਆ ਦੁਕਾਨ।
ਨਹੀਂ, ਦੁਕਾਨ ਤਾਂ ਨਹੀਂ ਅਜੇ ਵਧਾ ਗਿਆ।
ਹਾਂ, ਆ ਪਤਾ ਨਹੀਂ ਕਹਿੰਦਾ ਇਹਨੂੰ ਕੀ ਹੋਇਆ ਲੈਪਟਾਪ ਨੂੰ, ਕਹਿੰਦਾ ਇਹਦੀ ਵਿੰਡੋ ਨਹੀਂ ਆਉਂਦੀ,
ਔਨ ਹੀ ਨਹੀਂ ਹੋਣ ਡਿਆ।
ਪਤਾ ਨਹੀਂ ਕੀ ਹੋ ਗਿਆ ਆ।
ਹੁਣੇ ਬੜਾ ਵਧੀਆ ਹੋਣ ਡਿਆ, ਜਦ ਮੈਨੂੰ ਲੱਗਦਾ ਬੈਟਰੀ ਲੋ ਹੋ ਗਈ ਹੈ।
ਲਾਓ ਚਾਰਜ,
ਬੈਟਰੀ ਲੋ ਸੀਗੀ।
ਨਹੀਂ, ਬੈਟਰੀ ਸੀਗੀ ਤੇ 30% ਸੀਗੀ।
ਹੋ ਸਕਦਾ ਆ।
ਲਾਇਆ ਹੋਇਆ ਚਾਰਜ ਦਾ।
ਦੇਖਦੇ ਆ, ਕੋਈ ਗੱਲ ਨਹੀਂ।
ਇੱਕ ਵਾਰ 90 ਤੇ ਔਨ ਹੁੰਦਾ। ਇਹ ਹੁੰਦਾ ਹੀ ਆ।
ਚਲੋ ਦੇਖੋ ਕੀ ਹੋਇਆ।
ਇੱਕਦਮ ਚੱਲਦਾ ਤਾਂ ਹੈਂਗ ਜਿਹਾ ਹੋ ਗਿਆ ਹੁਣ।
ਜੀ ਇੱਧਰ 5:30 ਹੋ ਚੱਲੇ ਆ ਤੇ ਗੈਸ ਬੰਦ ਆ,
ਰਿਪੇਅਰਿੰਗ ਹੋ ਰਹੀ ਹੈ।
ਤੇ ਇੱਧਰ ਹੋ ਰਹੀ ਆ ਤਿਆਰੀ ਸ਼ਾਮ ਦੀ ਸਬਜ਼ੀ ਲਈ ਤੇ ਸਵੇਰ ਦੀ ਸਬਜ਼ੀ ਲਈ, ਹੈਨਾ?
ਦੇਖੋ ਜੀ, ਆ ਜਿਹੜੇ ਕਰੇਲੇ ਆ ਇਹ ਤਾਂ ਹੁਣ ਸਵੇਰੇ ਬਣਨੇ ਆ, ਨਾਲ ਦਾਲ ਦੇ ਨਾਲ ਕਰੇਲੇ, ਠੀਕ ਆ।
ਹਾਂ,
ਤੂੰ ਪਿਆਜ਼ ਕੱਟ ਲੈ ਤੇ ਮੈਂ ਕੱਟਦੀ ਫਲੀਆਂ, ਤੇ ਫਲੀਆਂ ਦੀ ਆਪਾਂ ਸਬਜ਼ੀ ਬਣਾਣੀ ਸ਼ਾਮੀ।
ਫਲੀਆਂ ਫਲੀਆਂ ਹੁਣ ਬਣਾਉਣੀਆਂ ਆ ਤੇ ਕਰੇਲੇ ਸਵੇਰ ਲਈ ਤੇ ਪਿਆਜ਼ ਸਬਜ਼ੀ ਲਈ, ਤੇ ਮੈਂ ਲੱਗੀ ਕੱਟਣ।
ਹਾਂ ਹਾਂ, ਤੇ ਪੱਲੂ ਕਹਿੰਦੀ ਆ ਮੈਂ ਸਕੂਲੇ ਪਾਸਤਾ ਲੈ ਕੇ ਜਾਣਾ ਆ, ਉਹਦੇ ਲਈ ਮੈਂ ਪਾਸਤਾ ਬਣਾ ਦੇਣਾ ਆ।
ਠੀਕ ਹੈ।
ਤੇ ਠੀਕ ਆ,
ਆ ਮੈਨੂੰ ਬੜਾ ਵਧੀਆ ਲੱਗ ਰਿਹਾ, ਸਾਰੇ ਸਬਜ਼ੀਆਂ ਕੱਟ ਰਹੇ ਆ। ਸਬਜ਼ੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਵਿੱਚ,
ਆਹੋ, ਮੈਂ ਕਿਹਾ ਚੱਲ ਕਰੇਲੇ ਬਣਾਉਂਦੇ ਆ ਹਨਾ, ਕਰੇਲੇ ਜਦ ਦੀ ਤੂੰ ਆਈ ਆ ਤਾਂ ਕਰੇਲੇ ਆਪਾਂ ਬਣਾਏ ਹੀ ਨਹੀਂ, ਹੁਣ ਅੱਜ ਬਣਾਉਣੇ ਆ।
ਵਧੀਆ ਲੱਗਦਾ ਇਦਾਂ। ਹਾਂਜੀ, ਬਣਾਏ ਨਹੀਂ ਹੈਗੇ। ਠੀਕ ਹੈ, ਠੀਕ ਹੈ, ਚਲੋ ਕੱਟੀਏ ਕੱਟੀਏ ਹੁਣ ਪਿਆਜ਼ ਪਿਊਜ਼।
ਹੋਰ ਕੱਲ ਸਵੇਰ ਦਾ ਭਲੇ ਅੱਧੇ ਪੁੱਤ ਚਾਰਜ ਲਾਇਆ ਈ।
ਠੀਕ ਆ, ਲਓ ਨੀ।
ਲਓ ਜੀ, 5:45 ਹੋ ਗਏ ਆ ਤੇ ਆ ਗਈ ਆ ਪਲਕ।
ਮੈਂ ਅੱਜ ਮੈਂ ਕਿਹਾ ਜਦੋਂ ਪੱਲੂ ਸਾਡੀ ਹੋਈ ਸੀ ਨਾ ਛੋਟੀ।
ਇੱਧਰ ਪਿਆਜ਼, ਇੱਕ ਮਿੰਟ, ਇੱਕ ਮਿੰਟ, ਪਿਆਜ਼ ਕੱਟ ਰਹੇ ਆ ਤੇ ਫਲੀਆਂ, ਆਲੂ, ਦੁਪਹਿਰ ਦੀ, ਰਾਤ ਦੀ ਰੋਟੀ ਦੀ ਤਿਆਰੀਆਂ ਹਨਾ।
ਮੈਂ ਕਿਹਾ ਜਦੋਂ ਪੱਲੂ ਹੋਈ ਸੀਗੀ ਨਾ, ਇਹ ਦੋਨੋਂ ਹੀ ਹੱਥ ਜਦੋਂ ਇਹਨੂੰ ਡਾਕਟਰ ਨੇ, ਇਹਨਾਂ ਦੋਨੋਂ ਹੀ ਹੱਥ ਕਰਕੇ ਮੁਆ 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 ਏਦਾਂ ਕਰਦੀ ਸੀ।
ਭੁੱਖੀ ਸੀ।
ਭੁੱਖੀ ਸੀ। ਏਦਾਂ ਕਰੇ, ਉਹ ਕਹਿੰਦੇ ਬੱਚੇ ਨੂੰ, ਕਹਿੰਦੇ ਇਹਨੂੰ ਭੁੱਖ ਲੱਗੀ ਆ, ਇਹਨੂੰ ਕੋਈ ਡੱਬੇ ਵਾਲਾ ਦੁੱਧ ਪਿਲਾਇਆ ਸੀ।
ਆਹਾ, ਲਓ ਜੀ, ਅੱਜ ਬਣੂਗੀਆਂ ਆਲੂ ਫਲੀਆਂ।
ਪਾਪਾ।
ਅੱਜ ਆਲੂ ਫਲੀਆਂ ਕਿਉਂ ਬਣਨੀ ਸਾਡੇ ਘਰ ਪਤਾ? ਕਿਉਂਕਿ ਨਾ ਸਬਜ਼ੀ ਉਹ ਬਣਨੀ ਹੁੰਦੀ ਸਾਡੇ ਘਰੇ ਜਿਹੜੀ ਸਵੇਰੇ ਪਲਕ ਨੇ ਲੈ ਕੇ ਜਾਣੀ ਹੁੰਦੀ। ਸਵੇਰੇ ਇਹਨੇ ਲੈ ਜਾਣਾ ਪਾਸਤਾ, ਇਸ ਕਰਕੇ ਅਸੀਂ ਉਹ ਸਬਜ਼ੀ ਬਣਾਉਣੀ ਜਿਹੜੀ ਇਹ ਨਾ ਖਾਂਦੀ, ਅਸੀਂ ਖਾਣੀ ਆ।
ਪਾਸਤਾ ਚੱਲ ਬਾਹਰ ਕਰ ਰਸਤਾ।
ਪਾਪਾ, ਭੁੱਖ ਲੱਗੀ ਆ।
ਖਾ ਲਾ, ਖਾ ਲਾ, ਭੁੱਖ ਲੱਗੀ ਆ ਤੇ। ਤੇ ਇਸ ਕਰਕੇ ਫਿਰ ਅੱਜ ਸਾਡੇ ਬਣੂਗੀ ਆਲੂ ਫਲੀਆਂ ਜਿਹੜੀਆਂ ਅਸੀਂ ਖਾਣੀਆਂ, ਇਹਨਾਂ ਨੇ ਖਾਣੀ ਨਹੀਂ ਇਹਨੇ। ਤੇ ਇਸ ਕਰਕੇ ਇਹਦੀ ਟੈਨਸ਼ਨ ਨਹੀਂ ਸਵੇਰ ਦੀ ਸਾਨੂੰ।
ਕਰੇਲੇ ਬਣਾਉਣੇ ਆ, ਕਰੇਲੇ ਛਿੱਲ ਛੁੱਲ ਕੇ ਰੱਖ ਲਏ।
ਹਾਂ, ਚਲੋ ਠੀਕ ਆ, ਵਧੀਆ ਜੀ।
ਆਟਾ ਗੁੰਨ ਲਵਾਂ, ਲਾਵਾਂ ਤੜਕਾ ਸਬਜ਼ੀ ਨੂੰ।
ਹੋਰ ਹੋਰ, ਲਾਓ ਲਾਓ। ਚਲੋ ਮੈਂ ਚੱਲਾਂ ਦੁਕਾਨੇ ਜਰਾ, ਹੈਂ।
ਪਿਆਜ਼ ਦਾ ਹੀ ਲਾ ਦਵਾਂ ਨਾ, ਲਸਣ ਨਾ ਪਾਵਾਂ।
ਲਓ ਜੀ, ਇੱਧਰ 6:30 ਹੋ ਚੱਲੇ ਆ ਤੇ ਇੱਧਰ ਹੋ ਰਹੀ ਆ ਸ਼ਾਮ ਦੀ ਰੋਟੀ ਦੀ ਤਿਆਰੀ।
ਹੋਰ ਕੀ।
ਤੇ ਇੱਧਰ ਗੁੰਨਦੇ ਪਏ ਆ ਆਟਾ।
ਸਬਜ਼ੀ ਨੂੰ ਲਾਤਾ ਤੜਕਾ।
ਤੇ ਇੱਧਰ ਸਬਜ਼ੀ ਨੂੰ ਲਾਤਾ ਤੜਕਾ ਮਾਸੀ ਨੇ। ਵਾਓ, ਕਿੰਨੀ ਸੋਹਣੀ ਲੱਗਦੀ ਪਈ ਹੈ, ਕਲਰਫੁਲ ਜੀ। ਠੀਕ ਆ। ਤੇ ਅੱਜ ਬਣਾਈਆਂ ਆ ਫਲੀਆਂ, ਆਲੂ ਫਲੀਆਂ। ਠੀਕ ਆ। ਤੇ ਇੱਧਰ ਆਟਾ ਗੁੰਨਦੇ ਪਏ ਆ। ਠੀਕ ਆ। ਤੇ ਆਟਾ ਗੁੰਨ ਲਓ, ਫਿਰ ਆਪਾਂ ਲੂਡੋ ਖੇਡਦੇ ਆ।
ਉਹ ਆਟਾ ਤਾਂ ਗੁੰਨ ਲਵਾਂ ਮੈਂ, ਪਾਸਤਾ ਵੀ ਬਣਾ ਕੇ ਰੱਖਣਾ ਆ।
ਆਹੋ ਸੱਚ, ਪਾਸਤਾ ਵੀ ਬਣਾਉਣਾ ਹੈ ਹਲੇ। ਪੱਲੂ ਨੇ ਫਲੀਆਂ ਖਾਣੀਆਂ ਨਹੀਂ, ਇਸ ਕਰਕੇ ਉਹਦੇ ਲਈ ਪਾਸਤਾ ਬਣਾਉਣਾ ਆ। ਫਿਰ ਉਹ ਟਿਫਨ 'ਚ ਵੀ ਲੈ ਜੂਗੀ ਨਾ।
ਸਕੂਲੇ ਲੈ ਕੇ ਜਾਣਾ ਸਵੇਰੇ, ਫਿਰ ਮੇਰੇ ਕੋਲ ਸਵੇਰੇ ਨਹੀਂ ਨਾ ਬਣਨਾ, ਟਾਈਮ ਬਹੁਤ ਫਿਰ ਸਵੇਰੇ।
ਹਾਂ, ਸਵੇਰੇ 7 ਵਜੇ ਤੱਕ ਚੱਲ ਜਾਂਦੀ ਆ ਇਹ।
ਇੰਨਾ ਟਾਈਮ ਨਹੀਂ ਨਾ ਸਵੇਰੇ ਸਵੇਰੇ ਹੁੰਦਾ।
ਇਸ ਕਰਕੇ ਹੁਣ ਹੀ ਰਾਤ ਨੂੰ ਬਣਾ ਕੇ ਰੱਖ ਦੇਣਾ ਪਾਸਤਾ ਵੀ।
ਕੀ ਤੇ ਸੌਣ ਲੱਗਿਆ ਬਣਾ ਲੈਣਾ।
ਠੀਕ ਆ, ਤੇ ਚਲੋ ਗੁੰਨ ਲਓ ਤੁਸੀਂ ਆਟਾ, ਠੀਕ ਆ। ਆ ਗਈ ਮੈਂ ਵੀ। ਤੇ ਇੱਧਰ ਪੱਲੂ ਖਾ ਰਹੀ ਆ, ਪੱਲੂ ਇੰਜੋਏ ਕਰ ਰਹੀ ਆ ਆਪਣੇ ਭਟੂਰਿਆਂ ਨੂੰ। ਤੇ ਇੱਧਰ ਮਾਸੀ ਜੀ ਵੀ ਬੈਠੇ ਆ। ਅੱਜ ਮਾਸੀ ਜੀ ਕਹਿੰਦੇ ਅੱਜ ਟਾਈਮ ਨਹੀਂ ਪਾਸ ਹੋ ਰਿਹਾ, ਦਿਨ ਬਹੁਤ ਵੱਡਾ ਵੱਡਾ ਲੱਗ ਰਿਹਾ, ਅੱਜ ਬੋਰਿੰਗ ਜਿਹਾ ਲੱਗ ਰਿਹਾ ਆ, ਹੈਨਾ? ਤੇ ਚਲੋ ਠੀਕ ਆ, ਫਿਰ ਮੈਂ ਕਰਾ ਦਵਾਂ ਮਾਸੀ ਨਾਲ ਕਿਚਨ 'ਚ, ਫਿਰ ਮਿਲਦੇ ਆ। ਠੀਕ ਆ, ਓਕੇ।
ਲਓ ਜੀ, 7:30 ਹੋ ਗਏ ਆ ਤੇ ਅੱਜ ਅਸੀਂ ਕਰੇਲੇ ਇੱਧਰ ਪਏ ਆ ਤੇ ਰੋਟੀ ਪਾਣੀ ਆਪਾਂ ਜਲਦੀ ਜਲਦੀ ਅੱਜ ਖਾ ਕੇ ਮੁਕਾ ਲੈਣਾ। ਅੱਜ ਜਲਦੀ ਕੰਮ ਮੁਕਾ ਕੇ ਅੱਜ ਪੈ ਜਾਣਾ ਲੰਮੇ। ਅੱਜ ਥੱਕੇ ਬੜੇ ਆ ਯਾਰ, ਜਲੰਧਰ ਦਾ ਚੱਕਰ ਦੋ ਲੱਗ ਗਏ ਆ, ਫਿਰ ਇਦਾਂ ਹੀ ਬਸ।
ਮੈਂ ਹਾਲੇ ਕਿੱਥੇ ਵਿਹਲੀ ਹੋਣਾ, ਹਾਲੇ ਮੈਂ ਪਾਸਤਾ ਬਣਾਉਣ ਲੱਗੀ ਆ।
ਚਲੋ ਬਣਾ ਲਓ ਪਾਸਤਾ, ਸਵੇਰ ਵਾਸਤੇ ਪੱਲੂ ਨੇ ਸਕੂਲ ਲੈ ਕੇ ਜਾਣਾ ਨਾ ਪਾਸਤਾ।
ਕੀ ਬਣਾ ਲਾ, ਜਿਹਨੇ ਖਾਣਾ ਹੋਇਆ ਸਵੇਰੇ ਖਾ ਸਕਦਾ।
ਮੈਂ ਯਾਰ ਕੱਲਾ ਨਾ ਉਹ ਖਾਊਂਗਾ ਸਬਜ਼ੀ ਤੇ ਨਾ ਰੋਟੀ ਨਹੀਂ, ਸਬਜ਼ੀ ਤੇ ਲਿਮਕਾ ਲੈ ਕੇ ਆਇਆ, ਲਿਮਕਾ ਦੇ ਨਿੰਬੂ ਪਾ ਕੇ ਬਸ। ਮੂੰਹ ਜਦੋਂ ਦੇ ਉਹ ਖਾਦੇ ਨਾ ਭਟੂਰੇ, ਮੇਰਾ ਮੂੰਹ ਸੁੱਕੀ, ਮੈਂ ਬਹੁਤ ਸੁੱਕਾ ਮੂੰਹ ਮੇਰਾ।
ਮੇਰਾ ਮੂੰਹ ਸੁੱਕੀ ਜਾਂਦਾ।
ਤੇ ਚਲੋ ਤੁਸੀਂ ਪਕਾਓ, ਪਕਾ ਪਕੂ ਕੇ ਤੇ ਫਿਰ ਆ ਜਾਓ।
ਅੰਦਰ ਹੈ, ਮੈਂ ਬਹਿਣਾ ਅੰਦਰ ਫੇਰ। ਲਓ ਜੀ, 8 ਵੱਜ ਗਏ ਤੇ ਹੁਣ ਲੱਗੇ ਆਪਾਂ ਰੋਟੀ ਖਾਣ। ਇੱਧਰ ਫਲੀਆਂ ਤੇ ਦਹੀਂ, ਇੱਧਰ ਛੋਲਿਆਂ ਨਾਲ ਭਟੂਰੇ।
ਦੁਪਹਿਰੇ ਖਾਦੇ ਨਹੀਂ ਇਹਨੇ।
ਆ ਦੁਪਹਿਰੇ ਖਾਦੇ ਨੇ ਨੇ?
ਨਾ, ਉਹੀ ਖਾਣ ਲੱਗਾ।
ਓਕੇ, ਫਿਰ ਇਹਦੇ ਪਏ ਸੀਗੇ। ਉਧਰ ਵੀ ਦਹੀਂ ਤੇ ਫਲੀਆਂ, ਆਪਾਂ ਖਾਣੀਆਂ ਕੱਲੀਆਂ ਫਲੀਆਂ ਦੀ ਸਬਜ਼ੀ, ਰੋਟੀ ਆਪਾਂ ਖਾਣੀ ਨਹੀਂ। ਭਟੂਰੇ ਖਾ ਕੇ ਆਪਣਾ ਕੰਮ ਬਹੁਤ ਖਰਾਬ ਹੋਇਆ ਭਰਾਵਾ ਕੀ। ਨਾਲ ਲੈਣੀ ਲਿਮਕਾ ਨਿੰਬੂ ਪਾ ਕੇ। ਤੇ ਚਲੋ ਮਿਲਦੇ ਆ ਜੀ ਰੋਟੀ ਪਾਣੀ ਖਾ ਕੇ, ਹੁਣ ਦੇਖਦੇ ਆ ਫਿਰ। ਅੱਜ ਜਲਦੀ ਵਿਹਲੇ ਹੋ ਗਏ ਤੇ ਜਲਦੀ ਬਲੌਗ the and ਕਰਕੇ ਤੇ ਆਪਾਂ ਆਰਾਮ ਨਾਲ ਸੋ ਜਾਣਾ ਯਾਰ। ਅੱਜ ਥੱਕੇ ਬਹੁਤ ਆ, ਪਤਾ ਨਹੀਂ ਕੀ ਗੱਲ ਆ। ਕਿੰਨਾ ਜੀ?
ਉਹਦੇ ਟਮਾਟੋ ਕੈਚਅਪ ਹੀ ਹੈ ਨਾ ਉਹ ਵੀ।
ਆਹ ਟਮਾਟੋ ਕੈਚਅਪ ਬਣ ਗਿਆ ਪਾਸਤਾ। ਲਓ ਜੀ, ਸਵੇਰੇ ਲੈ ਕੇ ਜਾਣਾ ਇਹਨੇ ਸਕੂਲ।
ਜਿਹੜਾ ਤੂੰ ਮਰਜ਼ੀ ਖਾ ਸਕਦਾ।
ਆਹੋ, ਖਾ ਤਾਂ ਸਾਰਾ ਕੁਝ ਸਕਦੇ। ਹਾਂਜੀ ਬੱਲੂ, ਕਿੱਦਾਂ ਦਾ ਬਣਿਆ? ਲਓ ਜੀ, ਟੇਸਟ ਠਹਿਰ ਕੇ ਕਰਦੇ ਆ, ਠਹਿਰ ਕੇ ਕਰਦੇ ਆ ਕਮਰੇ 'ਚ ਆਪਣੇ ਜਾ ਕੇ।
ਤੁਸੀਂ ਕਰਨਾ ਟੇਸਟ? ਮਾੜਾ ਜਿਹਾ ਦੋ ਚਮਚ। ਚਲੋ
ਬੱਲੂ, ਕਿੱਦਾਂ ਦਾ ਬਣਿਆ? ਸਵਾਦ ਲੱਗਾ?
ਕਰਨਾ ਟੇਸਟ ਰੂਬਲ?
ਕਿਹਨੂੰ ਕਿਹਨੂੰ ਇਹ? ਕਰਨਾ ਪਾਸਤਾ ਟੇਸਟ? ਉਹ ਦੇਖੋ ਜੀ, ਗਾਣੇ ਸੁਣਨੇ ਆ ਕਹਿੰਦੀ, ਲੈਪਟਾਪ 'ਤੇ ਸੁਣਨੇ ਗਾਣੇ, ਮੋਬਾਈਲ ਤੇ ਜਾ ਕੇ ਤੇ ਹੋਰ ਨਹੀਂ ਸੁਣਨੇ, ਲੈਪਟਾਪ 'ਤੇ ਬਹਿ ਕੇ ਗਾਣੇ ਸੁਣਨੇ ਆ ਕਹਿੰਦੀ। ਕਹਿੰਦਾ ਸੁਣ ਲਾ। ਚਲੋ ਠੀਕ ਹੈ ਜੀ। ਹਾਂਜੀ ਮਾਤਾ ਕਿੱਦਾਂ? ਹਾਂਜੀ ਭਾਜੀ ਕਿੱਦਾਂ, ਤੁਹਾਡਾ ਕੰਮ ਸੋਲਵ ਹੋਇਆ ਕਿ ਨਹੀਂ ਹੋਇਆ? ਚਲੋ ਚਲੋ ਦੇਖੋ ਫਿਰ। ਆ ਲਓ। ਲਓ ਜੀ, 8:45 ਹੋ ਗਏ ਆ।
ਉਹ ਵੀ ਮੈਂ ਇਦਾਂ ਹੀ ਆ ਵੀ ਫਰਕ ਤਾਂ ਹੁੰਦਾ।
ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਤੇ ਲਓ ਜੀ, ਹਾਂਜੀ ਤੁਸੀਂ ਚੱਲੇ ਦੁਕਾਨ ਤੇ ਹੁਣ? ਜਾਂ ਲੈ ਚੱਕ ਕੇ ਦੁਕਾਨੇ ਫੋਨ ਪਿਆ, ਚੱਕ ਕੇ ਦੇਖ ਜੇ ਤੇਰਾ ਕੰਮ ਉਹ 'ਚ ਸਰਦਾ ਤੇ ਫਿਰ ਦੇਖ ਲਾ।
ਲੋਕ ਲਾਇਆ ਹੀ ਚੰਗੀ ਤਰ੍ਹਾਂ।
ਆਹ
ਆਣ ਕੇ ਸਕੂਟਰ ਮੋਟਰਸਾਈਕਲ ਅੰਦਰ ਲਾ ਕੇ ਫੇਰ ਚਾਲੂ ਹੋ ਗਿਆ।
ਨਾਲ ਹੀ ਲਾ ਦੇਣੇ ਹੈ। ਤੇ ਪਲਕ ਇੱਧਰ ਕੀ ਕਰ ਰਹੀ ਹੈ ਜੀ?
ਉਹ ਨਿਕਲ ਡਈ ਆ।
ਲੜਨ ਡਈ ਇੱਧਰ? ਇਹ ਮੋਟੀ ਲੜੀ ਰਹਿੰਦੀ ਆ ਹੈ? ਲਿਟੀ ਲਿਟੀ ਲੜੀ ਨਹੀਂ ਜਾਂਦੀ। ਉਧਰ ਦੇ ਉਧਰ ਦੇ ਕੀ ਹੋ ਰਿਹਾ ਜੀ, ਨੂੰਹ ਸੱਸ ਦਾ ਪਿਆਰ। ਤੇ ਚਲੋ ਕਰੋ ਬਲੌਗ the and ਜੀ,
ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚਲੋ ਮਿਲਦੇ ਆ ਕੱਲ ਇੱਕ।
ਨਵੇਂ ਬਲੌਗ 'ਚ ਜੀ। ਓਕੇ ਜੀ, ਗੁੱਡ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.